ਸਮਾਂ ਦੱਸੂਗਾ, ਵਕਤ ਦੱਸੂਗਾ ਮੇਰੇ ਪੰਜਾਬੀ। ਰੋੜ ਉੜੂ ਕਰਦੀ ਜਵਾਨੀ ਹੈ, ਖੜਕਾ ਦੜਕਾ ਮਾਂ ਖੇਡ kabaddi ਦਾ ਫੈਸਲਾ ਰੈਫਰੀਆਂ ਨੇ ਕਰਨਾ ਕਿ ਡਬਲ ਟੱਚ ਦਾ ਇਸ਼ਾਰਾ ਹੋ ਗਿਆ। ਚੱਲ ਜਵਾਨਾ ਪਾ kabaddi. ਬਹਿ ਜਾਓ, ਬਹਿ ਜਾਓ। ਲਲਕਰਾ ਰਾਜ ਝੋਟ ਲਲਕਰਾ ਪੈਂਦਾ।
ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਅਨੁਸ਼ਾਸਨ ਬਣਾਈ ਰੱਖਣ।
ਆਓ ਫੇਰ ਫੌਜੀ ਦਾ ਇਸ਼ਾਰਾ ਕਿ ਡਬਲ ਟੱਚ ਦਾ। ਇਸ ਵਕਤ ਮੇਰੇ ਵੀਰੋ ਮਾਂ ਖੇਡ kabaddi ਦੇ ਵਿੱਚ ਤਰਸੇਮ ਲਾਲ ਉਹਨਾਂ ਦਾ ਸੁਪੁੱਤਰ ਆ ਦਰਸ਼ਨ ਕੌਰ ਦੀ ਗੋਦੀ ਦਾ ਸ਼ਿੰਗਾਰ ਡਮਰੂ ਤੁਹਾਡੇ ਸਾਹਮਣੇ kabaddi ਤੇ ਹੈ। ਸਮਾਂ ਦੱਸੂਗਾ, ਵਕਤ ਦੱਸੂਗਾ ਮਾਂ ਖੇਡ kabaddi ਦੇ ਕਿਹਦੇ ਨਾਲ ਪੇਚੇ ਲੜਨਗੇ। ਪੁਆਇੰਟ ਸਦੂਰਿਆ ਡਮਰੂ ਦਾ ਹੋ ਗਿਆ ਚਮਕੌਰ। ਸਾਹਮਣੇ ਵੇਖ ਲੈ ਤੈਨੂੰ ਗੋਗੋ ਰੁੜਕੀ ਵਾਲਾ ਮੇਰੇ ਪੰਜਾਬੀ ਵੀਰੋ, ਸਾਡੀ ਮਾਂ ਖੇਡ kabaddi ਦਾ ਕੇਵਲ ਸਿੰਘ ਉਹਨਾਂ ਦੇ ਬੇੜੇ ਦਾ ਸ਼ਿੰਗਾਰ, ਮਾਤਾ ਪਿੰਦਰ ਕੌਰ ਦੀ ਕੁੱਖੋਂ ਜੰਮਿਆ ਸੁਪੁੱਤਰ ਇਸ ਵਕਤ ਤੁਹਾਡੇ ਸਾਹਮਣੇ ਗੋਗੋ ਰੁੜਕੀ ਵਾਲਾ ਅੱਜ ਚਮਕੌਰ ਨੂੰ ਛਾਲ ਮਾਰੀ ਹੈ ਬੱਬਰ ਸ਼ੇਰ ਨੇ। ਪੁਆਇੰਟ ਜਿਹੜਾ ਖੁਸ਼ੀ ਹੈ ਦੁੱਕਾਂ ਵਾਲਿਆ ਪਾਵੇਂਗਾ ਹੱਥ ਗੁਰਦੀਪ ਤੱਕੀਪੁਰੀਏ ਕੀਪਾ।
ਹਾਂਜੀ, ਸਟੇਜ ਉੱਪਰ ਜੋ ਵੀ ਫਾਲਤੂ ਬੰਦੇ ਬੈਠੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਨੀਚੇ ਹੋ ਜਾਓ।
ਸੋ ਕਲੱਬ ਦੇ ਅਹੁਦੇਦਾਰਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਵੀ ਆ ਗਰਾਊਂਡ ਦੇ ਵਿੱਚ ਆ ਕੇ ਜੀ ਮਾੜੀ ਜਿਹੀਆਂ ਡਿਊਟੀਆਂ ਨਿਭਾਓ। ਸਾਡੇ ਵਲੰਟੀਅਰ ਵੀਰ, ਸਾਡੇ ਵਲੰਟੀਅਰ ਇਧਰੋਂ ਵੇਖਦੇ ਆ ਰਾਜ ਝੋਟ ਨੂੰ ਜੱਫਾ, ਉਹ ਗੋਗੋ ਰੁੜਕੀ ਵਾਲਾ ਬੱਬਰ ਸ਼ੇਰ ਡੌਲੇ ਤੇ ਹਰਜੇਕੀ ਦੀ ਤਸਵੀਰ ਛਪਵਾਈ ਹੋਈ ਹੈ ਮੇਰੇ ਵੀਰੋ। ਗੋਗੂ ਆ ਰੁੜਕੀ ਦੇ ਇਸ ਵਕਤ ਡਮਰੂ ਵੇਖਦੇ ਆ। ਅੱਜ ਮਾਂ ਖੇਡ kabaddi ਦਾ ਸ਼ਿੰਗਾਰ ਤੁਹਾਡੇ ਸਾਹਮਣੇ kabaddi ਪਾਉਣ ਚੱਲੇ ਆ ਸਰਦਾਰ ਕੇਵਲ ਸਾਡੇ ਸ੍ਰੀ ਤਰਸੇਮ ਲਾਲ ਜੀ ਉਹਨਾਂ ਦਾ ਸੁਪੁੱਤਰ, ਮਾਤਾ ਦਰਸ਼ਨ ਕੌਰ ਦਾ ਸ਼ਿੰਗਾਰ ਅੱਜ kabaddi ਦੇ ਵਿੱਚ ਵੀ ਰੇਡਰ ਵੀ ਤਕੜਾ ਤੇ ਜਾਫੀ ਵੀ ਤਕੜਾ ਤੇ ਦੂਜੇ ਪਾਸੇ ਗੁਰਦੀਪ ਤੱਕੀਪੁਰੀਆ ਐਤਕੀ ਕਹਿੰਦੇ ਨੇ ਕੈਨੇਡਾ ਖੇਡੂਗਾ। ਅੱਜ ਕਿਸੇ ਨੂੰ ਢਾਈ ਬੈਠਾ ਮੇਰੇ ਪੰਜਾਬੀ ਵੀਰਿਓ। ਪੈੜ ਜਿਹੜਾ ਉਹ ਨਹੀਂ ਹੱਟ ਪਿੱਛੇ ਫੇਰ ਮਿਲਾਂਗੇ। ਕਹਿੰਦੇ ਜੱਟ ਨੂੰ ਲੰਘ ਕੀਪਾ ਬੱਧਣੀ ਵਾਲਾ, ਇੱਕ ਕੀਪਾ ਸੱਦੋ ਵਾਲੀ ਆ ਤੇ ਇੱਕ ਆ ਕੀਪਾ ਤੁਹਾਡੇ ਸਾਹਮਣੇ ਇਸ ਵਕਤ ਰੁੜਕੀ ਦਾ ਸਾਹਮਣੇ ਖੁਸ਼ੀਆਂ ਦੁੱਗਾਂ ਵਾਲਾ, ਕਿਸੇ ਦਾ ਝਾਂਜਰਾਂ ਵਾਲਾ ਗਿੱਟਾ ਚੱਕ ਕੇ ਉਹ ਕਿੱਕਲੀ ਪਵਾਉਣ ਲੱਗੇ ਐ।
ਜਿੱਥੇ ਵੀ ਕਿਤੇ ਆਵਾਜ਼ ਸੁਣਦੇ ਹੋ ਨਾ, ਬੱਸ ਸਟੈਂਡ ਤੇ ਪਹੁੰਚਣ। ਵਾਹ ਉਹ ਬਾਦਰੇ।
ਕਹਿੰਦਾ ਕੀਲਾ ਕੱਢ ਲਿਆ, ਹੁਣ ਚਾਹੇ ਮੈਸ ਬੰਨ ਦੋ, ਹੁਣ ਨਹੀਂ ਪੱਟਿਆ ਜਾਣਾ। ਪੁਆਇੰਟ ਮੇਰੇ ਵੀਰ 3.5 ਕਿਲੋ ਭਾਰਾ ਜਿਹੜੇ ਸਰੀਰ ਤੇ ਡਿੱਗਦਾ, ਹੱਡੀਆਂ ਦਾ ਖੜਕਾ 1 ਕਿਲੋਮੀਟਰ ਦੂਰ ਤੱਕ ਸੁਣਦਾ।
ਅੱਜ ਕੁੱਦਾ ਇੱਕ ਪਾਸੇ ਤੇ ਦੂਜੇ ਪਾਸੇ ਰਾਜ ਝੋਟੇ, ਇਹਦੇ ਹੱਥ ਕਿੱਥੇ ਬਾਈ ਬੇਦਮਾਨ ਤੇ ਕਾਲੀਆਂ ਥੋੜੀ ਥੋੜੀ ਪਾ ਦਿਓ ਜੀ ਕਲੀ। ਆ ਡਮਰੂ ਦੀ kabaddi ਹੈ। ਅੱਜ ਗਾਮੇ ਦੇ ਸੱਟ ਵੱਜਣ ਕਾਰਨ ਡਮਰੂ ਨੂੰ ਕਬੱਡੀਆਂ ਪਾਉਣੀਆਂ ਪੈ ਰਹੀਆਂ ਨੇ ਮੇਰੇ ਪੰਜਾਬੀ ਵੀਰੋ, ਆ ਮਜਬੂਰੀਆਂ ਨੇ। ਅੱਜ ਵੇਖਾਂਗੇ ਗੁਰਦੀਪ ਤੱਕੀਪੁਰੀਆ ਤੇ ਧੀਰਾ ਵਿਚਾਲੇ ਖੁਸ਼ੀਆ ਦੁੱਗਾਂ ਵਾਲਾ ਗੱਲਬਾਤ ਕਰਦਾ, ਮਾਂ ਖੇਡ kabaddi ਦੀ ਗੱਲਬਾਤ ਕਰਦਾ, ਪੋਲਾ ਜਾਂ ਚਪੇੜਾ, ਉਹ ਮਿੱਠੀ ਜੀ ਪਿਆਰ ਦੀ, ਉਹ ਪਿਆਰ ਦੀ ਗੱਲ। ਗਿੱਟਾ ਝਾਂਜਰਾਂ ਵਾਲਾ ਨੱਪ ਕੇ ਖੜਾ ਹੋਣ ਲੱਗਿਆ ਪੈਟ ਖੁਸ਼ੀਆ ਦੁੱਗਾ। ਆਓ ਵੇਖਦੇ ਆ ਚਮਕੌਰ ਹੈ ਤੁਹਾਡੇ ਸਾਹਮਣੇ ਮਾਂ ਖੇਡ kabaddi ਦਾ ਚਮਕੌਰ। ਚਮਕੌਰ kabaddi ਪਾਉਂਦਾ, ਖੜਕਾ ਦੜਕਾ ਕਿਹਨੂੰ ਹੱਥ ਲਾਊਗਾ, ਭੱਜੂਗਾ ਤੇ ਛਾਲ ਵੀ ਮਾਰੂਗਾ। ਪੈੜ ਚਮਾੜੀਆਂ, ਆਓ ਠਾਠਾ ਮਾਰਦਾ ਇਕੱਠ ਮੇਰੇ ਪੰਜਾਬੀ ਵੀਰੋ। ਅੱਜ ਦੁਗਾਲ ਤੇ ਇਧਰੋਂ ਖੁਸ਼ੀਆ, ਇੱਕ ਵਾਰ ਇੰਗਲੈਂਡ, ਇੱਕ ਵਾਰ ਕੈਨੇਡਾ ਤੇ ਐਤਕੀ ਫੇਰ ਤਿਆਰੀਆਂ ਦੁੱਗਾ ਵਾਲਾ। ਆਓ ਪੁਆਇੰਟ ਜਿਹੜਾ ਕੀਪੇ ਝੂਟ ਧਰਤੀ ਸਾਹ ਭਰਦੀ ਹੈ ਕਿ ਨਾ ਕੋਈ ਇੰਜਣ, ਨਾ ਕੋਈ ਪਟੜੀ, ਨਾ ਬਾਬੂ ਵਿਸਲ ਵਜਾਈ, ਪਾਸੇ ਹੋ ਜਾ ਸੋਹਣੀਏ ਨੀ ਸਾਡੀ ਰੇਲ ਗੱਡੀ ਆਈ। ਅੱਜ ਰੇਲ ਗੱਡੀ ਮੇਰੇ ਵੀਰੋ ਗੋਗੋ ਰੁੜਕੀ ਵਾਲਾ ਅੱਜ ਰੇਲ ਗੱਡੀ ਦੇ ਚੱਕੇ ਜਾਮ ਕਰੀ ਫਿਰਦਾ ਕਿ ਵੇਖਦੇ ਆ, ਵੇਖਦੇ ਆ, ਵੇਖਦੇ ਆ ਮੇਰੇ ਵੀਰੋ ਕਿ ਚੱਕੇ ਜਾਮ ਹੋ ਗਏ ਨੇ ਗੱਭਰੂ ਨੇ। ਮਾਣ ਸਤਿਕਾਰ ਹੈ।
ਮਨਜੀਤ ਸਿੰਘ ਕੁੱਕੂ ਪ੍ਰਧਾਨ ਸਾਡੇ ਜਲਦੀ ਤੋਂ ਜਲਦੀ ਸਟੇਜ ਦੇ ਪਿੱਛੇ ਆਣ, ਪਟਵਾਰੀ ਸਾਹਿਬ ਉਹਨਾਂ ਨੂੰ ਯਾਦ ਕਰ ਰਹੇ ਨੇ।
ਚੱਲ ਗਈ ਪਿਆ ਪਾ kabaddi. ਕਹਿੰਦੇ ਨੇ ਕਾਲੇ ਪਾਣੀਓਂ ਮੋੜ ਨੂੰ ਖਤ ਕਿਸਨੇ ਪਾਇਆ, ਬਦਲਾ ਲੈ ਲਈ ਜਿਉਣਿਆ ਜੇ ਮਾਂ ਦਾ ਜਾਇਆ। ਪਰ ਭੱਜ ਗਿਆ ਨੌਜਵਾਨ। ਦਰਸ਼ਕਾਂ ਦੀਆਂ ਕਲਕਾਰੀਆਂ ਦਿੱਲੀ ਤੱਕ ਸੁਣਦੀਆਂ ਨੇ ਮੇਰੇ ਪੰਜਾਬੀ ਵੀਰੋ। ਪਤਾ ਲੱਗਦਾ ਕਿ ਗੋਗੋ ਰੁੜਕੀ ਵਾਲਾ ਇਸ ਵਕਤ ਤੀਜਾ ਸ਼ਿਕਾਰ ਕਰਨ ਲੱਗੇ ਹੈ, ਤੀਜਾ ਸ਼ਿਕਾਰ ਕਰਨ ਲੱਗਿਆ ਮੇਰੇ ਪੰਜਾਬੀ ਵੀਰੋ। ਅੱਜ ਵੇਖਦੇ ਆ ਬੱਬਰ ਸ਼ੇਰ ਨੇ ਮੋਟਿਆਂ ਪੱਟਾਂ ਤੋਂ ਫੜਿਆ ਹੋਇਆ ਕਿ ਬੰਨੇ ਬੰਨੇ ਫਿਰੇ ਲੱਭਦੀ, ਜੱਟ ਜੱਟੀ ਦੇ ਸਬੱਬੀ ਹੋ ਗਏ ਮੇਲੇ, ਨੀ ਜੱਟਾਂ ਦੇ ਕਰੀਰ ਪੱਟੇ ਨੇ। ਚੱਲ ਪਾ ਜਵਾਨਾ kabaddi. ਸਾਹਮਣੇ ਕੀਪਾ, ਇੱਕ ਪਾਸੇ ਖੁਸ਼ੀਆ, ਵਿਚਾਲੇ ਧੀਰਾ ਤੇ ਸੰਧੂਰਾ ਇੱਕ ਪਾਸੇ। ਆਓ ਦੇਖਦੇ ਆ, ਆਓ ਦੇਖਦੇ ਆ, ਫੈਸਲਾ ਰੈਫਰੀਆਂ ਨੇ ਕਰਨਾ ਹੈ। ਡਬਲ ਟੱਚ ਦਾ ਇਸ਼ਾਰਾ। ਰਾਜ ਝੋਟ ਫੇਰ kabaddi ਦਾ ਧਾਵਾ, ਫੇਰ kabaddi ਦਾ, ਫੇਰ ਗੋਗੋ ਨਾਲ ਮੁਕਾਬਲਾ ਹੈ। ਉਂਗਲ ਖੜੀ ਕੀਤੀ। ਹਾਂ, ਜੇ ਵਿੱਚ ਆਏ ਨਾ ਤਾਂ ਬੰਦ ਹੋ ਜੂ। ਬਿੱਟੂ ਵੀਰ ਕਹਿੰਦਾ ਕਿ ਸੰਧੂਆ ਕਹਿ ਦੇ, ਸੁਨੇਹਾ ਲਾ ਦੇ। ਇਸ ਵਕਤ ਕੀਪਾ kabaddi ਦੇ ਖੁਸ਼ੀਆ, ਉਹ ਖੁਸ਼ੀਆ, ਉਹ ਕੀਪਾ, ਇਹ ਖੁਸ਼ੀ ਹੈ ਤੇ ਦੂਜਾ ਕੀਪਾ। ਸਾਹਮਣੇ ਇੱਕ ਪਾਸੇ ਦੁੱਗਾ ਦਾ ਖੁਸ਼ੀਆ ਤੇ ਦੂਜੇ ਪਾਸੇ ਰੁੜਕੀ ਵਾਲਾ ਕੀਪਾ। ਇੱਕ ਪਾਸੇ ਭੁੱਖਾ ਬੱਬਰ ਸ਼ੇਰ ਹੈ ਤੇ ਦੂਜੇ ਪਾਸੇ ਮਿਰਗ ਦਲੇਰ ਹੈ। ਅੱਜ ਕਿਸੇ ਨੂੰ ਕੋਈ ਢਾਈ ਫਿਰਦਾ ਕਿ ਭੱਜ ਕੇ ਛਡਾਈ ਮੱਖਣਾ ਉਹ ਜੱਟ ਕੌ। ਚਮਕੌਰ ਤੁਹਾਡੇ ਸਾਹਮਣੇ ਮਾਂ ਖੇਡ kabaddi ਦੇ ਵਿੱਚ ਧਾਵਾ ਬੋਲਦਾ ਹੋਇਆ। ਆ ਸੋ ਵੇਖਦੇ ਆ ਅੱਜ ਸਾਡੇ ਬਿੱਟੂ ਦੁਗਾਲ ਦੀ ਬਦੌਲਤ, ਕਿਉਂਕਿ ਅੱਜ ਮੇਰੇ ਵੀਰੋ ਖਰਾਣੇ ਦੀ ਧਰਤੀ ਤੇ ਡਿਊਟੀ ਲੱਗੀ ਹੋਈ ਸੀ। ਇਧਰੋਂ ਵੇਖਦੇ ਆ, ਇਧਰੋਂ ਵੇਖਦੇ ਆ, ਗੋਦੀ ਚੁੱਕ ਲੈ ਸੁਨੱਖਿਆ ਯਾਰਾ, ਓਏ ਪਖੜੇ ਦੇ ਪੈਰ ਚੜ੍ਹਤੇ ਪਰ ਸ਼ੇਰ ਛਾਪੇ ਹੈ। ਅੱਜ ਵੇਖਾਂਗੇ ਡੌਲੇ ਦਾ ਬੱਬਰ ਸ਼ੇਰ, ਆਓ ਨਹੀਂ ਰਿੱਸਾ। ਅੱਜ ਵੇਖਾਂਗੇ ਆਓ ਖੁਸ਼ੀਆਂ ਬਦਲਾ ਲੈਣ ਲੱਗੇ ਐ ਕਿ ਦੂਜੇ ਪਾਸੇ ਚਮਕੌਰ ਨੂੰ ਸਜ਼ਾ ਬੋਲੀ ਐ। ਇਧਰੋਂ ਪੀਂਘ ਰੋਕ ਦੋ ਸਹੇਲੀਓ ਮੇਰੀ, ਨੀ ਰਾਜ ਕੌਡੀ ਪਾਉਣ ਚੱਲਿਆ। ਅੱਜ ਰਾਜ ਝੋਟ ਦਿੜਬੇ ਵਾਲਾ। ਆਓ ਵੇਖਦੇ ਆ, ਆਓ ਵੇਖਦੇ ਆ ਕੋਦਾ ਦੂਜੇ ਪਾਸੇ ਰਾਜ ਦੇ ਮੋਟਿਆਂ ਪੱਟਾਂ ਨੂੰ ਨਿਆਣਾ ਪਾਈ ਫਿਰਦਾ। ਉਹ ਮੇਰੇ ਪੰਜਾਬੀ ਵੀਰੋ, ਇਹ ਧੱਕੇ ਨਾਲ ਛਡਾਉਣੇ ਪੈਂਦੇ ਨੇ, ਇਹ ਧੱਕੇ ਨਾਲ ਛਡਾਉਣੇ ਪੈਂਦੇ ਨੇ, ਐ ਨਹੀਂ ਛੱਡਦੇ, ਇਹ ਵਿਸਲਾਂ ਨਾਲ ਵੀ ਨਹੀਂ ਛੱਡਦੇ, ਇਹ ਤਾਂ ਧੱਕੇ ਨਾਲ ਛਡਾਉਣੇ ਪੈਣਗੇ, ਕਿਉਂਕਿ ਬੱਬਰ ਸ਼ੇਰ ਪੁੱਤ ਲੜ ਪਏ, ਉਹ ਰੰਗਲੇ ਪੰਜਾਬ ਦੇ ਬੱਬਰ ਸ਼ੇਰ ਪੁੱਤ ਲੜ ਪਏ, ਧੱਕੇ ਨਾਲ ਛਡਾਉਣੇ ਪੈਂਦੇ ਆ। ਤੁਹਾਡੇ ਕੀਪਾ ਅੱਜ ਕੀਪਿਆ, ਸੰਭਲ ਕੇ ਜਵਾਨਾ, ਕਿਉਂਕਿ ਇਧਰੋਂ ਵੀ ਹਰਖੇ ਹੋਏ ਨੇ ਦੂਜੇ ਵੀ ਕਿ ਪਰਲੀ ਪਾਰ ਸਾਡੇ ਭਾਈ ਨੂੰ ਘੇਰਿਆ, ਉਰਲੀ ਪਾਰ ਅਸੀਂ ਤੁਹਾਡਿਆਂ ਨੂੰ ਘੇਰਾਂਗੇ। ਇੱਕ ਪਾਸੇ ਖੁਸ਼ੀਆ ਤੇ ਦੂਜੇ ਪਾਸੇ ਉਹ ਮੇਰੇ ਪੰਜਾਬੀ ਵੀਰੋ ਕੀਪਾ ਪੁਆਇੰਟ ਜਿਹੜਾ ਕੀਪੇ ਦੇ ਕਬਜ਼ੇ ਦੇ। ਚਮਕੌਰ ਦਿੜਬੇ ਵੱਲੋਂ ਕਕਰਾਲੇ ਭਾਈ ਕਹਿੰਦਾ ਵਾਰਸ ਮੇਰੇ ਵੀਰੋ ਲਹਿੰਦੇ ਵਾਲੇ ਪਾਸੇ kabaddi ਪਾਉਂਦਾ। ਇਹ ਗੋਗੋ ਹੈ, ਇਹ ਚਮਕੌਰ ਹੈ, ਜਿਹੜਾ ਵੇਖਾਂਗੇ ਕਿੰਨੇ ਕੁ ਖੜਕਣਗੇ। ਸਾਹਮਣੇ ਆਓ ਖੜੇ ਨੇ ਸਧੂਰੇ ਉਰੀ, ਆਓ ਖੜੇ ਨੇ ਧੀਰੇ ਉਰੀ, ਆਓ ਖੜਾ, ਆਓ ਖੜਾ ਗੁਰਦੀਪ ਤੱਕੀਪੁਰੀਆ। ਆਓ ਨੀਵੀਂ ਪਾ ਲਈ ਹੈ ਖੁਸ਼ੀ ਨੇ, ਅੱਜ ਗਿੱਟਿਆਂ ਕੰਨੀ ਨੂੰ ਝਾਖਣ ਲੱਗੇ ਹੈ, ਕਿਉਂਕਿ ਗਿੱਟਾ ਫੜਨ ਦਾ ਬੜਾ ਮਾਹਰ ਹੈ ਨੌਜਵਾਨ ਮੇਰੇ ਪੰਜਾਬੀ ਵੀਰੋ। ਇੱਕ ਪਾਸੇ ਡਮਰੂ ਅੰਤਰਰਾਸ਼ਟਰੀ ਸਾਡੀ ਮਾਂ ਖੇਡ kabaddi ਦਾ ਜਾਫੀ ਹੈ ਤੇ ਦੂਜੇ ਪਾਸੇ ਗੁਰਦੀਪ ਹੈ ਤੱਕੀਪੁਰੀਆ। 3 ਫੁੱਟ, 3 ਫੁੱਟ ਆ 3 6 ਚਮਕੌਰ, ਇਹ ਚਮਕੌਰ ਮੇਰੇ ਪੰਜਾਬੀ ਵੀਰੋ ਤੁਹਾਡੇ ਸਾਹਮਣੇ ਮਾਂ ਖੇਡ kabaddi ਦਾ ਤੱਕੜ ਧਾਵੀ। ਇੱਕ ਪਾਸੇ ਕੁੱਦਾ, ਪਾਸੇ ਹੋ ਜਾਓ, ਪਾਸੇ ਹੋ ਜਾਓ, ਉਹ ਮਿੱਤਰਾਂ 'ਚ ਖੜਕ ਪਈ, ਉਹ ਜਰਾ ਖੜਕੇ ਜਾਈ ਸਰਦਾਰਾ, ਪਾਸੇ ਹੋ ਜਾਓ, ਹੁਣ ਪਾਸੇ ਹੋ ਜਾਓ। ਸੋ ਵੇਖਦੇ ਆ ਕੀਪਾ ਨੌਜਵਾਨ kabaddi ਤੇ ਹੈ, ਖੜਕਾ ਦੜਕਾ। ਇਧਰੋਂ ਵੇਖਦੇ ਆ ਕਿ ਮੈਂ ਕੱਲੀ ਤੇ ਮਲਾਜੇ ਦੜਬੇ ਵਾਲੇ ਨੂੰ
ਬਾਈ ਜੀ ਟਕਿਆਈ ਨਾਲ ਕਰਾ ਦਿਓ ਇਹਨਾਂ ਨੂੰ ਚੁੱਪ, ਇਹ ਨਹੀਂ ਹੁੰਦੇ ਅੱਜ।
ਆਓ ਕੁੱਦਾ ਤੇ ਦੂਜੇ ਪਾਸੇ ਰਾਜ ਹੈ।
ਬੈਠ ਜਾਓ, ਬੈਠ ਜਾਓ, ਕੁਛ ਵੀ ਨਹੀਂ ਹੋਇਆ।
ਐਡਾ ਤਕੜਾ ਟੂਰਨਾਮੈਂਟ ਉਹ ਤੁਹਾਡੇ ਸਾਹਮਣੇ ਚੱਲਦਾ। ਉਹ ਮੇਰੇ ਪੰਜਾਬੀ ਵੀਰੋ, ਤੁਹਾਡਾ ਆਪਣੇ ਆਪ ਇਹ ਸਾਥ ਦੇਣ ਦਾ ਹੱਕ ਬਣਦਾ। ਖੁਸ਼ੀਆਂ ਦੁੱਗਾ ਵਾਲਾ ਅੱਜ ਕਿਸੇ ਦੇ ਨਿਆਣਾ ਪਾਈ ਬੈਠਾ। ਆਓ ਵੇਖਦੇ ਆ, ਆਓ ਮੋਟਿਆ ਪੱਟਾ।
ਜਸਵੰਤ ਖੜਗ ਸਾਡੇ ਉੱਤਮ ਖੇਡ kabaddi ਦੇ ਬਹੁਤ ਵੱਡੀ ਦੇਣ ਮਾਂ ਖੇਡ kabaddi ਨੂੰ, ਜਿਹੜਾ ਅੱਜ ਤੱਕ ਕਿਸੇ ਨੇ ਮੇਰੇ ਪੰਜਾਬੀ ਵੀਰੋ ਸੋਚਿਆ ਵੀ ਨਹੀਂ ਸੀ, ਉਹ ਗੱਲਾਂ ਸਾਡੇ ਵੀਰ ਜਸਵੰਤ ਖੜਗ ਨੇ ਸੋਚ ਸੋਚ ਕੇ ਉੱਤਮ ਖੇਡ kabaddi ਦੇ ਵਿੱਚ ਲਿਖੀਆਂ ਕਿ ਕਿੰਨੇ ਜੱਫੇ, ਕਿੰਨੀਆਂ ਰੇਡਾਂ, ਕਿੰਨੀਆਂ ਕੋਸ਼ਿਸ਼ਾਂ। ਆਹ ਵੇਖਦੇ ਆ ਸਾਹਮਣੇ ਆ ਰੁੜਕੀ ਵਾਲਾ ਗੋਗੋ ਹੈ, ਇਹ ਗੋਗੋ ਹੈ ਤੇ ਦੂਜੇ ਪਾਸੇ ਝੋਟ ਹੈ, ਦਿੜਬੇ ਵਾਲਾ ਖਿੱਚੀ ਜਾਂਦਾ ਆ ਗੱਡੀ ਧੂਆਂ ਮਾਰ ਕੇ। ਆ ਰੁੜਕੀ ਦੇ ਪੁਆਇੰਟ ਨੇ 15.5।
ਇਸੇ ਤਰ੍ਹਾਂ ਦੀਆਂ ਹੋਰ ਘੈਂਟ ਵੀਡੀਓ ਦੇਖਣ।